Indian National Congress Party ਜਿੰਦਾਬਾਦ। ਅਰੁਣਾ ਚੌਧਰੀ ਜਿੰਦਾਬਾਦ। ਅਸ਼ੋਕ ਚੌਧਰੀ ਜਿੰਦਾਬਾਦ। Indian National Congress Party ਜਿੰਦਾਬਾਦ।
ਪੰਜਾਬ ਅੰਦਰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਤੇ ਹਲਕਾ ਪੱਧਰ ਦੇ ਉੱਤੇ ਜਿਹੜੇ ਰਾਜਨੀਤਿਕ ਭੰਗੜੇ ਨੇ ਉਹ ਪੈਣੇ ਸ਼ੁਰੂ ਹੋ ਚੁੱਕੇ ਨੇ, ਜਿੱਥੇ ਬਲਾਕ ਸੰਮਤੀ ਮੈਂਬਰਾਂ ਨੂੰ ਲੈ ਕੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਉਹਨਾਂ ਮੈਂਬਰਾਂ ਨੂੰ ਲੈ ਕੇ ਵੱਖੋ-ਵੱਖ ਨੇਤਾਵਾਂ ਵੱਲੋਂ, ਲੀਡਰਾਂ ਵੱਲੋਂ ਮੈਂਬਰਾਂ ਦੀਆਂ ਜਿਹੜੀਆਂ ਚੋਣਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜੋ ਨਾਮਜ਼ਦਗੀ ਪੱਤਰ ਦਾਖਲ ਕਰਵਾਉਣੇ ਨੇ ਉਹਦਾ ਮਹਿਜ ਇੱਕ ਦਿਨ ਬਾਕੀ ਰਹਿ ਗਿਆ ਵਾ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦਾ ਦਿਨ ਬਚਿਆ ਹੋਇਆ ਵਾ, ਜਿਸ ਨੂੰ ਜੋੜ ਤੋੜ ਦੇ ਵਿੱਚ ਸਾਰੇ ਲੀਡਰ ਨੇ ਜਿਹੜੇ ਵੱਖੋ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਉਹ ਜੁਟੇ ਹੋਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਅਜੇ ਇੱਕ ਸਾਲ ਦਾ ਅਰਸਾ ਜਿਹੜਾ ਬਾਕੀ ਪਿਆ ਹੋਇਆ, ਪਰ ਜੇਕਰ ਸੱਤਾਧਾਰੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵਿੱਚ ਹਾਲਾਤ ਇਸ ਕਦਰ ਜਿਹੜੀ ਆ ਇਹ ਪਤਲੀ ਹੁੰਦੀ ਨਜ਼ਰ ਆ ਰਹੀ ਹੈ ਕਿ ਜੋ ਮੁੱਖ ਕਤਾਰ ਦੇ ਵਿੱਚ ਦੋ ਹਜ਼ਾਰ ਬਾਈ 'ਚ ਜਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੇ ਮੁੱਖ ਵਰਕਰ ਸਨ, ਜੋ ਅਹੁਦੇਦਾਰੀਆਂ ਵੀ ਹੰਢਾ ਚੁੱਕੇ ਨੇ, ਵੱਡੀਆਂ ਉਹ ਜ਼ਿੰਮੇਵਾਰੀਆਂ ਹੰਢਾ ਚੁੱਕੇ ਨੇ, ਪਾਰਟੀ ਦੇ ਮੁੱਖ ਬੁਲਾਰੇ ਸਨ, ਜੋ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਹਲਕਾ ਇੰਚਾਰਜ ਦੇ ਨਾਲ ਪਰਛਾਵਾਂ ਬਣ ਕੇ ਜਿਹੜੇ ਚੱਲਦੇ ਰਹੇ ਸਨ, ਉਹ ਤੁਹਾਨੂੰ ਦੱਸ ਦਈਏ ਕਿ ਅੱਜ ਆਮ ਆਦਮੀ ਪਾਰਟੀ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਨੇ ਸ਼ਮੂਲੀਅਤ ਕਰ ਚੁੱਕੇ ਨੇ। ਇੱਥੋਂ ਦੇ ਜਿਹੜੇ ਵਿਧਾਇਕ ਨੇ ਅਰੁਣਾ ਚੌਧਰੀ, ਬਾਊ ਅਸ਼ੋਕ ਚੌਧਰੀ, ਉਹਨਾਂ ਦੀ ਅਗਵਾਈ ਕਬੂਲ ਚੁੱਕੇ ਨੇ। ਸਾਡੇ ਨਾਲ ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਅ, ਠਾਕੁਰ ਪ੍ਰਦੀਪ ਜੀ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅਜਿਹਾ ਕੀ ਕਾਰਨ ਬਣ ਗਿਆ, ਬੜੇ ਚਾਵਾਂ ਦੇ ਨਾਲ, ਸੱਧਰਾਂ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਤੁਸੀਂ ਸਿਰ ਤੋੜ ਮਿਹਨਤ ਕੀਤੀ ਸੀ ਆਮ ਆਦਮੀ ਪਾਰਟੀ ਲਈ, ਤੇ ਅਜੇ ਇੱਕ ਸਾਲ ਦਾ ਅਰਸਾ ਜਿਹੜਾ ਵਾ ਬਾਕੀ ਬਚਦਾ, ਉਸ ਦੇ ਬਾਵਜੂਦ ਵੀ ਪਾਰਟੀ ਨੂੰ ਅਲਵਿਦਾ ਕਹਿਤਾ, ਟਾਟਾ ਕਹਿ ਕੇ ਤੇ ਕਾਂਗਰਸ 'ਚ ਸ਼ਮੂਲੀਅਤ ਕਰ ਲਈ, ਕੀ ਕਾਰਨ ਬਣ ਗਿਆ?
ਦੇਖੋ ਜੀ, ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਸੀ, ਉਹਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਬੂਥ ਲੈਵਲ ਤੱਕ ਕੋਈ ਆਪਣਾ ਵਰਕਰ ਨਹੀਂ ਸੀ ਲੱਭਦਾ, ਨਾ ਸੀ ਇਹਦੇ ਨਾਲ ਕੋਈ ਚੱਲਦਾ ਸੀ। ਪਰ ਉਹ ਉਦੋਂ ਹਨੇਰੀ ਸੀ। ਆਮ ਲੋਕਾਂ ਨੇ ਇੱਕ ਨਵਾਂ ਬਦਲਾਵ ਦੇ ਕਰਕੇ, ਨਵਾਂ ਬਦਲਾਵ ਦੇਖਣ ਕਰਕੇ ਤੇ ਆਮ ਆਦਮੀ ਪਾਰਟੀ ਨੂੰ ਜਾਣੀ ਕਿ ਵਿਕਲਪ ਚੁਣਿਆ ਕਿ ਰਵਾਇਤੀ ਪਾਰਟੀਆਂ ਹੀ ਵੇਖ ਲਈਆਂ, ਨਵੀਂ ਪਾਰਟੀ ਨੂੰ ਵੇਖ ਲੈਂਦੇ ਹੈਗੇ ਆ। ਉਹਨਾਂ ਵਰਕਰਾਂ ਨੇ, ਜਿਨ੍ਹਾਂ ਵਰਕਰਾਂ ਨੇ ਵੀਹ ਸੌ ਬਾਈ ਦੇ ਵਿੱਚ ਹੱਡ ਤੋੜਵੀਂ ਮਿਹਨਤ ਕਰਕੇ ਇਸ ਪਾਰਟੀ ਨੂੰ ਇੱਥੋਂ ਤੱਕ ਪਹੁੰਚਾਇਆ ਹੈਗਾ, ਖਾਸ ਕਰਕੇ ਹਲਕਾ ਦੀਨਾਨਗਰ ਦੇ ਵਿੱਚ, ਕਿ ਉਹ ਪਾਰਟੀ ਜਿਹੜੀ ਹੈਗੀ ਆ, ਪਾਰਟੀ ਕੈਂਡੀਡੇਟ ਨੇ ਪੰਜਾਹ ਹਜ਼ਾਰ ਵੋਟ ਲਈ ਜੀ। ਪਰ ਉਹਦੇ ਤੋਂ ਬਾਅਦ ਉਹਦੇ ਤੋਂ ਬਾਅਦ ਪਾਰਟੀ ਨੂੰ ਪਿੰਡ ਲੈਵਲ ਤੇ ਉਹੋ ਹੀ ਵਰਕਰ, ਜਿਨ੍ਹਾਂ ਵਰਕਰਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ ਹੈਗੀ ਸੀ, ਉਹੀ ਵਰਕਰਾਂ ਨੂੰ ਪਿਛਾਂਹ ਕਰਕੇ ਤੇ ਉਹ ਜਿਹੜੇ ਦੂਸਰੀਆਂ ਪਾਰਟੀਆਂ ਦੇ ਜਾਂ ਹੋਰ ਵਰਕਰ ਹੈਗੇ ਜਿਨ੍ਹਾਂ ਨੇ ਅੱਡੀ ਚੋਟੀ ਦਾ ਜੋੜ ਲਾਤਾ, ਹਲਕਾ ਇੰਚਾਰਜ ਜਿਹੜੇ ਹੈਗੇ ਆ ਸ਼ਮਸ਼ੇਰ ਸਿੰਘ ਜੀ, ਉਹਨਾਂ ਨੂੰ ਹਰਾਉਣ ਵਾਸਤੇ ਉਹਨਾਂ ਨੂੰ ਪਿਛਾਂਹ ਕਰਕੇ ਵਰਕਰਾਂ ਨੂੰ ਤੇ ਜਿਹੜੇ ਜਿਹੜੇ ਇਹਨੂੰ ਹਰਾਉਣ ਨੂੰ ਹੈਗੇ ਸੀ, ਉਹਨਾਂ ਨੂੰ ਅੱਗੇ ਕਰਕੇ ਤੇ ਉਹਨਾਂ ਨੂੰ ਇਹਲੇ ਪਾਰਟੀ ਦੇ ਵਿੱਚ ਅਹੁਦੇ ਨਾਲ ਨਵਾਜਿਆ ਜਾ ਰਿਹਾ ਹੈਗਾ ਜਾਂ ਉਹਨਾਂ ਨੂੰ ਅੱਗੇ ਲੀਡਰੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ। ਤੇ ਸਾਡਾ ਤੇ ਮੇਨ ਕਾਰਨ ਇਹੋ ਹੀ ਹੈਗਾ ਆਉਣ ਦਾ ਵੀ ਅਸੀਂ ਅੱਕ ਚੁੱਕੇ ਸੀ ਜੀ। ਪਾਰਟੀ ਦੇ ਲੈਵਲ ਤੇ ਜਿਨ੍ਹਾਂ ਨੇ ਹੱਡ ਤੋੜਵੀਂ ਮਿਹਨਤ ਕੀਤੀ, ਉਹਨਾਂ ਵਰਕਰਾਂ ਦੀ ਕੋਈ ਸੁਣਵਾਈ ਨਹੀਂ। ਇਕੱਲੇ ਆ ਸਾਡੇ ਪਿੰਡ ਦਾ ਨਹੀਂ, ਪੂਰੇ ਹਲਕੇ ਦਾ ਹੀ ਇਹੋ ਹਾਲ ਆ ਜੀ।
ਨਹੀਂ, ਕੀ ਜਿਹੜੇ ਤੁਸੀਂ ਕੰਮ ਲੈ ਕੇ ਲੰਘੇ ਚਾਰ ਸਾਲ ਅਖੀਰ ਸੱਤਾਧਾਰੀ ਸਰਕਾਰ ਦੇ ਨਾਲ ਤੁਸੀਂ ਰਹੇ ਹੋ, ਅਹੁਦੇਦਾਰੀਆਂ ਵੀ ਰਹੀਆਂ ਤੁਹਾਡੇ ਕੋਲ, ਬਲਾਕ ਪ੍ਰਧਾਨ ਰਹੇ ਹੋ, ਤੇ ਜਦੋਂ ਆਪਣਾ ਕੋਈ ਕੰਮ ਲੈ ਕੇ ਜਾਂਦੇ ਸੀ ਤੁਸੀਂ ਹਲਕਾ ਇੰਚਾਰਜ ਦੇ ਕੋਲ, ਕੀ ਤੁਹਾਡੇ ਕੰਮ ਹੁੰਦੇ ਸੀ ਉਦੋਂ?
ਜੀ, ਕੋਈ ਕੰਮ ਨਹੀਂ ਸੀ ਹੁੰਦਾ ਜੀ। ਜੇ ਅਗਰ ਕੰਮ ਹੁੰਦੇ ਹੁੰਦੇ ਜਾਂ ਸਾਨੂੰ ਅੱਖੋਂ ਪਰੋਖੇ ਨਾ ਕੀਤਾ ਜਾਂਦਾ ਹੈਗਾ ਤੇ ਅਸੀਂ ਅੱਜ ਮਜਬੂਰ ਨਾ ਹੁੰਦੇ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਈਏ।
ਹਾਂਜੀ। ਅੱਛਾ, ਇੱਕ ਤੁਸੀਂ ਵੱਡੀ ਗੱਲ ਕਹੀ ਆ ਕਿ ਜਿਨ੍ਹਾਂ ਲੋਕਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਹਲਕਾ ਇੰਚਾਰਜ ਨੂੰ ਹਰਾਉਣ ਵਾਸਤੇ, ਤੇ ਉਹਨਾਂ ਨੂੰ ਅੱਗੇ ਕਰਕੇ ਤੇ ਜਿਨ੍ਹਾਂ ਨੇ ਸਿਰ ਤੋੜ ਮਿਹਨਤ ਕੀਤੀ ਸੀ, ਦਿਨ ਰਾਤ ਇੱਕ ਕੀਤਾ ਸੀ, ਤੁਹਾਡੇ ਵਰਗਿਆਂ ਨੂੰ ਜਿਹੜਾ ਪਿੱਛੇ ਕਰ ਦਿੱਤਾ, ਉਹਦਾ ਕੀ ਕਾਰਨ ਕੀ ਉਹਨਾਂ ਨੂੰ ਅੱਗੇ ਲਾਉਣ ਦਾ?
ਹੂੰ ਉਹਦਾ ਕਾਰਨ ਤੇ ਇੱਕੋ ਹੀ ਕਿਹਾ ਜਾ ਸਕਦਾ ਹੈਗਾ ਵੀ ਕਮਾਊ ਪੁੱਤ ਚਾਹੀਦੇ ਸੀ, ਅਸੀਂ ਕਮਾਊ ਪੁੱਤ ਨਹੀਂ ਸੀ ਹੈਗੇ ਜੀ।
ਠੀਕ ਹੈ ਜੀ।
ਹਾਂਜੀ
ਤੇ ਇਹ ਜੇਕਰ ਗੱਲ ਕੀਤੀ ਜਾਵੇ ਜਿਵੇਂ ਆਵਾਂਖੇ ਦੇ ਨਾਲ ਤੁਸੀਂ ਸੰਬੰਧਿਤ ਹੋ ਦੀਨਾਨਗਰ ਦੇ ਨਾਲ, ਬਾਕੀ ਹਲਕੇ ਦੇ ਪਿੰਡਾਂ ਦਾ, ਬਾਕੀ ਸਰਕਲਾਂ ਦਾ ਕੀ ਹਾਲਾਤ ਨੇ?
ਜੀ। ਬਾਕੀ ਸਰਕਲਾਂ ਦੇ ਹਾਲਾਤ ਵੀ ਇਹੋ ਹੀ ਹੈ ਜੀ ਜੋ ਇਸ ਲਈ ਵਾਂਖੇ ਦੇ ਹਾਲਾਤ ਨੇ, ਬਾਕੀ ਵੀ ਇਹੋ ਹਾਲਾਤ ਨੇ। ਜਿਹੜਾ ਪੁਰਾਣਾ ਵਰਕਰ ਆ ਨਾ ਜਿਹੜੇ, ਉਹ ਕਿਸੇ ਵਜ੍ਹਾ ਕਰਕੇ ਅਸੀਂ ਤੇ ਚਲੋ ਆ ਗਏ ਆ, ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਆ, ਉਹ ਵੀ ਇੰਨੇ ਕੱਕੇ ਪਏ ਹੈਗੇ ਆ ਕਿ ਉਹ ਹੋ ਸਕਦਾ ਚੰਦ ਦਿਨਾਂ ਦੇ ਵਿੱਚ ਉਹ ਵੀ ਸ਼ਾਮਲ ਹੋ ਜਾਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ? ਬਹੁਤ ਹੀ ਮਾੜੇ ਜਿਹੜੇ ਪੁਰਾਣੇ ਵਰਕਰਾਂ ਦੇ ਹਾਲਾਤ ਨੇ, ਉਹ ਬਹੁਤ ਮਾੜੇ ਨੇ ਜੀ।
ਤੁਹਾਡੇ ਕਹਿਣ ਦਾ ਭਾਵ ਆ ਪਿੰਡ ਪੱਧਰ ਦੇ ਉੱਤੇ ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਵਲੰਟੀਅਰ ਜੁੜੇ ਨੇ, ਉਹ ਨਿਰਾਸ਼ਾ ਦੇ ਆਲਮ 'ਚ ਨੇ?
ਬਿਲਕੁਲ ਪਚਾਨਵੇਂ ਪਰਸੈਂਟ ਜੀ।
ਨਹੀਂ, ਇਹ ਹਲਕਾ ਇੰਚਾਰਜ ਤੋਂ ਨਿਰਾਸ਼ ਨੇ ਜਾਂ ਆਮ ਆਦਮੀ ਪਾਰਟੀ ਹਾਈ ਕਮਾਂਡ ਤੋਂ?
ਪਾਰਟੀ ਤੋਂ ਨਹੀਂ, ਪਾਰਟੀ ਤੋਂ ਨਹੀਂ, ਪਾਰਟੀ ਕੋਈ ਮਾੜੀ ਨਹੀਂ ਹੁੰਦੀ ਜੀ।
ਜੀ ਜੀ।
ਪਾਰਟੀਆਂ ਸਾਰੀਆਂ ਇੱਕੋ ਜਿਹੀਆਂ, ਉਹਨਾਂ ਦੀ ਆਪਣੀ ਆਪਣੀ ਸਟ੍ਰੈਟਜੀ ਹੁੰਦੀ ਆ ਪਾਰਟੀਆਂ ਦੀ, ਉਹ ਆਪਣੇ ਆਪਣੇ ਜਿਹੜੇ ਉਹਨਾਂ ਨੇ ਏਜੰਡੇ ਹੁੰਦੇ ਆ ਉਹਦੇ ਤੇ ਚੱਲਦੀਆਂ। ਲੀਡਰ ਮਾੜੇ ਹੁੰਦੇ ਆ, ਹਲਕਾ ਨੂੰ ਲੀਡਰ ਮਾੜਾ ਮਿਲਿਆ ਆਮ ਆਦਮੀ ਪਾਰਟੀ ਵੱਲੋਂ, ਜਿਹਦੀ ਵਜ੍ਹਾ ਕਰਕੇ ਜਿਹੜੇ ਪੁਰਾਣੇ ਵਰਕਰ ਹੈਗੇ ਆ ਉਹ ਨਿਰਾਸ਼ ਹੋ ਕੇ ਘਰ ਬੈਠੇ ਦੇ ਆ।
ਨਹੀਂ,
ਤੇ ਜਾਂ ਸਾਡੇ ਵਰਗੇ ਜਿਹੜੇ ਪੁਰਾਣੇ ਵਰਕਰ ਹੈਗੇ ਜਿਨ੍ਹਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਉਹ ਅੱਜ ਪਾਰਟੀ ਛੱਡ ਕੇ ਤੇ ਦੂਜੀ ਪਾਰਟੀ 'ਚ ਚਲੇ ਗਏ ਹੈਗੇ ਆ।
ਅਸੀਂ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀਗੀਆਂ, ਹਰ ਰੈਲੀ ਦੇ ਵਿੱਚ, ਹਰ ਪ੍ਰੋਗਰਾਮ ਦੇ ਵਿੱਚ ਹਲਕਾ ਇੰਚਾਰਜ ਦੇ ਨਾਲ ਤੁਹਾਨੂੰ ਤੇ ਰਾਜਕੁਮਾਰ ਜੀ ਖੜੇ ਨੇ, ਮੇਰੇ ਖਿਆਲ ਹਲਕੇ ਦੇ ਯੂਥ ਦੇ ਪ੍ਰਧਾਨ ਵੀ ਰਹੇ ਨੇ, ਮੂਹਰਲੀ ਕਤਾਰ ਦੇ ਵਿੱਚ ਤੁਸੀਂ ਮੁੱਖ ਬੁਲਾਰੇ ਵੀ ਰਹੇ ਸੀ ਉਦੋਂ।
ਬਿਲਕੁਲ ਬਿਲਕੁਲ ਬਿਲਕੁਲ।
ਕੀ ਲੱਗਦਾ ਤੁਹਾਨੂੰ ਕਿ ਅਜਿਹੇ ਹਾਲਾਤ ਜੇ ਤੁਹਾਡੇ ਵਰਗੇ ਮੇਨ ਬੰਦੇ ਨੇ ਜਿਹੜੇ ਉਹ ਪੱਤਝੜ ਦੇ ਪੱਤਿਆਂ ਵਾਂਗੂ ਝੜਨੇ ਸ਼ੁਰੂ ਹੋ ਗਏ ਨੇ, ਸਾਲ ਅਜੇ ਰਹਿੰਦਾ, ਤੇ ਕੀ ਪਾਰਟੀ ਹਾ- ਹਾਈ ਕਮਾਂਡ ਜਿਹੜੀ ਆ ਉਹਦਾ ਨਜ਼ਰੀਆ ਜਿਹੜਾ ਕੋਈ ਨਹੀਂ ਹੈਗਾ ਹਲਕਾ ਇੰਚਾਰਜ ਦੀਆਂ ਗਤੀਆਂ ਵਿਧੀਆਂ ਤੇ?
ਪਾਰਟੀ ਹਾਈ ਕਮਾਂਡ ਤੱਕ ਤੇ ਅਸੀਂ ਤੇ ਬਹੁਤ ਵਾਰੀ ਪਹੁੰਚ ਕੀਤੀ ਗਈ ਜੀ ਇਸ ਬਾਰੇ। ਸਾਰੇ ਹਲਕੇ ਦੇ ਜਿੰਨੇ ਪੁਰਾਣੇ ਵਰਕਰ ਹੈਗੇ ਆ ਜਾਂ ਪੁਰਾਣੇ ਲੀਡਰ ਹੈਗੇ ਆ, ਉਹਨਾਂ ਨੇ ਸਾਰਿਆਂ ਨੇ ਹੀ ਪਾਰਟੀ ਹਾਈ ਕਮਾਂਡ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਵੀ ਅਗਰ ਤੁਸੀਂ ਅਗਲੀਆਂ ਚੋਣਾਂ ਜਿੱਤਣੀਆਂ ਤੇ ਹਲਕਾ ਇੰਚਾਰਜ ਨੂੰ ਚੇਂਜ ਕੀਤਾ ਜਾਏ, ਪਰ ਪਾਰਟੀ ਹਾਈ ਕਮਾਂਡ ਦੇ ਕੰਨਾਂ ਤੇ ਵੀ ਜੂੰ ਨਹੀਂ ਸਰਕੀ, ਜਿਹਦਾ ਅੱਜ ਜਿਹਦੇ ਕਰਕੇ ਅੱਜ ਅਸੀਂ ਜਿਹੜੇ ਹੈਗੇ ਪੁਰਾਣੇ ਵਰਕਰ ਉਹ ਨਿਰਾਸ਼ ਹੋ ਕੇ ਤੇ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸਾਨੂੰ ਮਾਣ ਆ, ਸਾਨੂੰ ਇਹ ਉਮੀਦ ਆ ਕਿ ਜੋ ਬਣਦਾ ਸਾਡਾ ਮਾਣ ਸਤਿਕਾਰ ਹੈਗਾ ਸ਼੍ਰੀ ਚੌ ਚੌਧਰੀ ਸ਼੍ਰੀਮਤੀ ਅਰੁਣਾ ਚੌਧਰੀ ਜੀ, ਉਹ ਸਾਨੂੰ ਬਣਦਾ ਮਾਣ ਸਤਿਕਾਰ ਉਸ ਪਾਰਟੀ ਦੇ ਵਿੱਚ ਜ਼ਰੂਰ ਦੇਣਗੇ ਜੀ।
ਤੁਸੀਂ ਇੱਕ ਗੱਲ ਕਹੀ ਹੈ ਕਿ ਜਿਹੜੇ ਜਿਨ੍ਹਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀਗਾ ਉਹ ਇਹਨਾਂ ਦੇ ਕਮਾਊ ਪੁੱਤ ਨੇ, ਕਾਰਨ ਜਿਹੜਾ ਦੱਸਿਆ।
ਬਿਲਕੁਲ ਜੀ।
ਇਵੇਂ ਹਾਈ ਕਮਾਂਡ ਨੂੰ ਨਹੀਂ ਲੱਗਦਾ ਕਿ ਜੋ ਹਲਕਾ ਇੰਚਾਰਜ ਨੇ ਹਾਈ ਕਮਾਂਡ ਵਾਸਤੇ ਵੀ ਇਹ ਕਮਾਊ ਪੁੱਤ ਨੇ?
ਜੀ ਕਿਹਾ ਹੋ ਸਕਦੇ ਨਹੀਂ, ਹੋ ਸਕਦੇ ਨੇ, ਤਦੇ ਅਜੇ ਤੱਕ ਇਹਨਾਂ ਨੂੰ ਜਿਹੜਾ ਉਹ ਚੇਂਜ ਨਹੀਂ ਕੀਤਾ ਗਿਆ।
ਹਾਂਜੀ, ਠੀਕ ਹੈ ਜੀ। ਕਿੰਨੇ ਕੁ ਤੁਹਾਡੇ ਸਾਥੀ ਨੇ ਜਿਹੜੇ ਸ਼ਮੂਲੀਅਤ ਕਰ ਚੁੱਕੇ ਨੇ ਅੱਜ ਦੀ ਡੇਟ 'ਚ?
ਅੱਜ ਤੇ ਕਾਫੀ ਸਾਥੀ ਸੀਗੇ ਅੱਜ ਵੀ, ਪਰ ਕੁਝ ਸਾਥੀ ਜਿਹੜੇ ਹੈਗੇ ਕਿਸੇ ਕਾਰਨਾਂ ਕਰਕੇ ਅੱਜ ਨਹੀਂ ਆ ਸਕੇ, ਉਹ ਥੋੜੇ ਦਿਨਾਂ ਦੇ ਵਿੱਚ ਉਹ ਵੀ ਆ ਰਹੇ ਹੈਗੇ ਨੇ।
ਜੀ, ਠੀਕ ਹੈ, ਠੀਕ ਹੈ ਜੀ। ਕਹਿਣ ਦਾ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਮੂਲੀਅਤ ਜਿਹੜੀ ਆ ਵੱਡੀ ਗਿਣਤੀ 'ਚ ਇਸੇ ਤਰ੍ਹਾਂ ਹੋ ਸਕਦੀ ਹੈ।
ਬਿਲਕੁਲ ਜੀ।
ਸਾਡੇ ਨਾਲ ਰਾਜਕੁਮਾਰ ਨੇ ਜਿਹੜੇ ਹਲਕਾ ਦੀਨਾਨਗਰ ਦੇ ਵਿੱਚ ਦੋ ਹਜ਼ਾਰ ਬਾਈ 'ਚ ਵੀ, ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਪੂਰੇ ਸਰਗਰਮ ਜਿਹੜੇ ਨਜ਼ਰ ਆਏ ਸੀ। ਕੀ ਗੱਲ ਰਾਜਕੁਮਾਰ ਜੀ, ਤੁਹਾਡੇ ਉੱਪਰ ਆਮ ਆਦਮੀ ਪਾਰਟੀ ਦੇ ਬਦਲਾਅ ਦਾ ਬਹੁਤ ਜਨੂੰਨ ਜਿਹੜਾ ਨਜ਼ਰ ਆਉਂਦਾ ਰਿਹਾ, ਸਟੇਜਾਂ ਦੇ ਮੁੱਖ ਬੁਲਾਰੇ ਹੁੰਦੇ ਰਹੇ, ਤੇ ਹੁਣ ਕੀ ਨੌਬਤ ਆ ਗਈ ਕਿ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਦੀਆਂ, ਕੀ ਕਾਂਗਰਸ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਉਹ ਜ਼ਿਆਦਾ ਪਸੰਦ ਆ ਗਈਆਂ?
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਅੱਜ ਕਾਂਗਰਸ ਅਸੀਂ ਜੁਆਇਨ ਕੀਤੀ ਆ ਔਰ ਬੜੀ ਖੁਸ਼ੀ ਦੇ ਨਾਲ ਜੁਆਇਨ ਕੀਤੀ ਹੈ, ਕਿਉਂਕਿ ਪਾਰਟੀ 'ਚ ਆ ਕੇ ਬੜੇ ਖੁਸ਼ ਹੈ। ਉਸ ਤੋਂ ਪਹਿਲਾਂ ਖੁਸ਼ ਨਹੀਂ ਸੀ, ਪਾਰਟੀ 'ਚ ਆ ਕੇ ਖੁਸ਼ ਹੈ, ਕਿਉਂਕਿ ਬਾਊ ਅਸ਼ੋਕ ਚੌਧਰੀ ਜੀ ਔਰ ਮੈਡਮ ਅਰੁਣਾ ਚੌਧਰੀ ਜੀ, ਉਹਨਾਂ ਦੀ ਰਹਿਨੁਮਾਈ ਹੇਠ ਸਾਡਾ ਹਲਕਾ ਇਹ ਕੰਮ ਕਰ ਰਿਹਾ। ਔਰ ਮੈਂ ਸਮਝਦਾ ਕਿ ਇਹੋ ਜਿਹੇ ਧਾਕੜ ਲੀਡਰ ਹੋਰ ਸਾਡੇ ਇਲਾਕੇ 'ਚ ਨਾ ਕਦੇ, ਨਾ ਹੁਣ ਤੱਕ ਕੋਈ ਪੈਦਾ ਹੋਇਆ, ਨਾ ਅੱਗੇ ਗਾਂਹ ਹੀ ਕਦੇ ਕੋਈ ਇਹੋ ਜਿਹਾ ਲੀਡਰ ਬਣ ਸਕਦਾ ਜਿਹੜੇ ਆਪਣੇ ਵਰਕਰ ਦੀ ਪਿੱਠ ਪੂਰੀ ਥਾਪਦੇ ਨੇ, ਆਪਣੇ ਵਰਕਰ ਦਾ ਜਿਹੜਾ ਉਹ ਪਿੱਠ ਨਹੀਂ ਲੱਗਣ ਦਿੰਦੇ। ਔਰ ਰਹੀ ਗੱਲ ਆਮ ਆਦਮੀ ਪਾਰਟੀ ਦੀ, ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਹਜ਼ਾਰ ਚੌਦਾਂ 'ਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਔਰ ਚੌਦਾਂ ਤੋਂ ਲੈ ਕੇ ਹੁਣ ਤੱਕ ਦਿਨ ਰਾਤ ਮਿਹਨਤ ਕੀਤੀ ਹੈ, ਜੇ ਚਾਹੇ ਕੋਈ ਵੀ ਇਲੈਕਸ਼ਨ ਸੀ, ਔਰ ਦਿਨ ਰਾਤ ਮਿਹਨਤ ਕਰਨ ਦੇ ਬਾਵਜੂਦ ਵੀ ਤੇ ਜਿਹੜੀ ਮਾਣ ਸਤਿਕਾਰ ਵਾਲੀ ਗੱਲ ਆ ਉਹ ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਵਰਕਰਾਂ ਦਾ ਮਾਣ ਸਤਿਕਾਰ ਹੋ ਰਿਹਾ, ਖਾਸ ਕਰਕੇ ਹਲਕਾ ਦੀਨਾਨਗਰ ਦੀ ਗੱਲ ਕਰੀਏ ਤੇ।
ਸਾਡੇ ਹਲਕਾ ਇੰਚਾਰਜ ਵੱਲੋਂ ਮਾਣ ਸਤਿਕਾਰ ਤੁਹਾਨੂੰ ਪਤਾ ਹੀ ਹੈ, ਤੇ ਨਹੀਂ ਤੇ ਫਿਰ ਨਹੀਂ ਤੇ ਪੇ- ਪਾਰਟੀ ਦੇ ਵਿੱਚੋਂ ਕੋਈ ਆਗੂ ਗਏ ਹੋਣ ਤੇ ਮੈਂ ਕਹਿੰਦਾ ਵੀ ਦੌੜਾਂ ਲੱਗ ਜਾਂਦੀਆਂ ਪਾਰਟੀ ਲੀਡਰਾਂ ਦੀਆਂ, ਲੇਕਿਨ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਸੋ ਇੱਥੋਂ ਸਾਬਿਤ ਹੁੰਦਾ ਕਿ ਉਹਨਾਂ ਨੂੰ ਕਿਸੇ ਦੀ ਵੀ ਕਦਰ ਨਹੀਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਸਤਾਈ ਦੇ ਵਿੱਚ ਨੇ, ਜੇ ਪਾਰਟੀ ਦੁਬਾਰਾ ਇਹਨਾਂ ਨੂੰ ਇਲੈਕਸ਼ਨ ਲੜਾਉਂਦੀ ਹੈ ਤੇ ਮੈਂ ਕਹਿੰਦਾ ਵੀ ਉਹਦੇ ਰਿਜ਼ਲਟ ਫਿਰ ਅਸੀਂ ਸਾਰੇ, ਤੁਸੀਂ ਸਾਰੇ ਜ਼ਰੂਰ ਦੇਖੋਗੇ ਕਿ ਉਹਦੇ ਰਿਜ਼ਲਟ ਕੀ ਨਿਕਲਣੇ ਆ। ਔਰ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਲੰਬਾ ਸਮਾਂ ਹੰਢਾਇਆ, ਔਰ ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ, ਪਾਰਟੀ ਦੇ ਨੀਤੀਆਂ ਠੀਕ ਹੁੰਦੀਆਂ ਨੇ। ਕੁਝ ਕੁ ਗੱਲਾਂ ਤੇ ਸਾਡੀ ਸਹਿਮਤੀ ਨਹੀਂ ਹੋ ਸਕਦੀ, ਜਿਵੇਂ ਮੈਂ ਖਾਸ ਕਰਕੇ ਗੱਲ ਕਰਾਂ ਕਿਉਂਕਿ ਮੈਂ ਐਸੀ ਸਮਾਜ ਦੇ ਨਾਲ ਬਿਲੋਂਗ ਕਰਦਾ ਹਾਂ।
ਜੀ ਜੀ।
ਔਰ ਐਸੀ ਸਮਾਜ ਦੀ ਗੱਲ ਕਰਾਂ ਤੇ ਗੁਰਾਇਆ ਸਾਹਿਬ, ਤੁਸੀਂ ਕੈਲਕੂਲੇਟ ਕਰਕੇ ਦੇਖਿਓ ਕਿ ਹੁਣ ਤੱਕ ਦੀਆਂ ਲਗਭਗ ਚਾਰ ਸਾਲ ਦੇ ਵਿੱਚ ਜਿੰਨੀਆਂ ਵੀ ਪਾਰਟੀ ਨੇ ਚੇਅਰਮੈਨੀਆਂ ਦਿੱਤੀਆਂ ਨੇ, ਚਾਹੇ ਉਹ ਹਲਕੇ ਲੈਵਲ ਦੀਆਂ ਨੇ, ਚਾਹੇ ਜ਼ਿਲ੍ਹੇ ਲੈਵਲ ਦੀਆਂ ਨੇ, ਚਾਹੇ ਸਟੇਟ ਲੈਵਲ ਦੀਆਂ ਨੇ, ਨੜਿੰਨਵੇਂ ਪਰਸੈਂਟ ਉਹ ਚੇਅਰਮੈਨੀਆਂ ਜਨਰਲ ਵਰਗ ਦੇ ਹਿੱਸੇ ਆਈਆਂ।
ਜੀ ਜੀ।
ਮਾਤਰ ਕੋਈ ਇੱਕ ਪਰਸੈਂਟ ਕਿਸੇ ਐਸਸੀ ਵਰਗ ਦੇ ਹਿੱਸੇ ਕੋਈ ਚੇਅਰਮੈਨੀ ਆਈ ਹੈ। ਇਹਦਾ ਵੀ ਕਾਫੀ ਸਮਾਜ ਦੇ ਨਾਲ ਜੁੜੇ ਹੋਣ ਕਰਕੇ ਮੈਨੂੰ ਕਾਫੀ ਰੋਸ ਸੀ। ਔਰ ਬਾਕੀ ਜੋ ਦੀਨਾਨਗਰ ਦੇ ਹਾਲਾਤ ਨੇ, ਇਹ ਹਾਲੇ ਤੇ ਗੁਰਾਇਆ ਸਾਹਿਬ ਸ਼ੁਰੂਆਤ ਹੈ। ਬਹੁਤ ਸਾਰੇ ਸਾਥੀ ਲਾਈਨ 'ਚ ਲੱਗੇ ਨੇ ਜਿਹੜੇ ਸਮੇਂ-ਸਮੇਂ ਤੇ ਉਹ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਦੇ ਨਾਲ ਜੁਆਇਨ ਕਰਨਗੇ, ਬਹੁਤ ਸ਼ੌਕ ਹੁੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨਗੇ। ਬਹੁਤ ਲੰਬੀ ਲਾਈਨ ਹੈ ਆਮ ਆਦਮੀ ਪਾਰਟੀ ਦੇ ਚੰਗੇ ਚੰਗੇ ਵਰਕਰਾਂ ਦੀ, ਲੀਡਰਾਂ ਦੀ, ਔਰ ਆਮ ਜਿਹੜੇ ਲੋਕ ਸਾਡੇ ਨਾਲ ਜੁੜੇ ਨੇ ਉਹ ਵੀ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਲੋਕ ਕਾਂਗਰਸ ਦੇ ਨਾਲ ਅਸੀਂ ਜੁੜ ਕੇ ਤੇ ਕਾਂਗਰਸ ਨੂੰ ਹੋਰ ਤਗੜਾ ਕਰਾਂਗੇ।
ਜਿਵੇਂ ਬਲਾਕ ਸੰਮਤੀ ਦੀਆਂ ਚੋਣਾਂ ਜਿਹੜਾ ਜਿਹੜੀਆਂ ਨੇ ਸਿਰ ਤੇ ਨੇ, ਇਹਨੂੰ ਲੈ ਕੇ ਜੋ ਚਰਚਾਵਾਂ ਹਲਕੇ 'ਚ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦਾ ਬੇਸ਼ੱਕ ਇੱਕ ਸਾਲ ਦਾ ਸਮਾਂ ਰਾਜਕਾਲ ਦਾ ਪਿਆ ਹੋਇਆ ਵਾ ਤੇ ਬਲਾਕ ਸੰਮਤੀ ਦੇ ਮੈਂਬਰਾਂ ਦੀ ਚੋਣ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਕਦੀ ਕਿਸੇ ਮੈਂਬਰ ਨੂੰ ਹਲਕਾ ਇੰਚਾਰਜ ਵੱਲੋਂ ਫੋਨ ਕੀਤਾ ਜਾ ਰਿਹਾ ਪਿੰਡਾਂ ਤੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਨੇ ਉਹ ਨਹੀਂ ਪੂਰੇ ਹੋ ਰਹੇ। ਹਾਲਾਤ ਜਿਹੜੇ ਨੇ ਇਸ ਕਦਰ ਜਿਹੜੇ ਨੇ ਉਹ ਪਤਲੇ ਪੈ ਚੁੱਕੇ ਨੇ।
ਤੁਸੀਂ ਇਹ ਦੇਖੋ ਜੀ, ਸਾਡੇ ਪਿੰਡ ਦੇ ਵਾਂਖੇ ਦੀ ਵਾਂਖਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਜ਼ੋਨ ਹੈਗਾ, ਉਹਦੇ ਵਿੱਚ ਇੱਕ ਦਿਨ ਪਹਿਲਾਂ ਕਾਂਗਰਸ ਪਾਰਟੀ ਦੇ ਇੱਕ ਵਰਕਰ ਨੂੰ, ਜਿਹੜਾ ਕਿ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਿਹਾ ਹੈਗਾ, ਜਿਸ ਨੂੰ ਆਸ ਨਹੀਂ ਸੀ ਹੈਗੀ ਵੀ ਮੈਨੂੰ ਇਸ ਵਾਰੀ ਕਾਂਗਰਸ ਪਾਰਟੀ ਨੇ ਟਿਕਟ ਦੇਣੀ ਹੈ, ਤੇ ਉਹਨੂੰ ਇੱਕ ਦਿਨ ਪਹਿਲਾਂ ਉਹਨੂੰ ਪਾਰਟੀ 'ਚ ਸ਼ਾਮਲ ਕਰਕੇ ਤੇ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣ ਲੜਾਈ ਜਾ ਰਹੀ ਹੈ।
ਹਾਂਜੀ,
ਐਸੇ ਹੀ ਐਸੇ ਤਰ੍ਹਾਂ ਹੀ ਜਿਹੜਾ ਹੈਗਾ ਉਹ ਚੌਂਤਾ ਤੋਂ ਚੌਂਤਾ ਤੋਂ ਬੀਜੇਪੀ ਦੇ ਵਰਕਰ ਨੂੰ ਸ਼ਾਮਲ ਕਰਕੇ ਚੋਣ ਲੜਾਈ ਜਾ ਰਹੀ ਹੈ। ਤੇ ਬਾਕੀ ਹਲਕਿਆਂ ਦੇ ਵਿੱਚ ਵੀ ਜਾਂ ਬਲਾਕ ਸੰਮਤੀਆਂ ਦੇ ਵਿੱਚ ਵੀ ਇੱਦਾਂ ਹੀ ਹੋ ਰਿਹਾ ਹੈਗਾ।
ਠੀਕ ਹੈ ਜੀ।
ਤੇ ਉਹ ਤੋਂ ਸਾਫ਼ ਜ਼ਾਹਿਰ ਹੈਗਾ ਕਿ ਹਲਕਾ ਇੰਚਾਰਜ ਦੀ ਕਾਰਗੁਜ਼ਾਰੀ ਕਰਕੇ ਤੇ ਪਾਰਟੀ ਨੂੰ ਇਹ ਆਮ ਆਦਮੀ ਪਾਰਟੀ ਨੂੰ ਜਿਹੜੇ ਹੈਗੇ ਚੋਣਾਂ ਲੜਨ ਵਾਸਤੇ ਉਮੀਦਵਾਰ ਹੀ ਨਹੀਂ ਲੱਭ ਰਹੇ ਜੀ।
ਠੀਕ ਹੈ ਜੀ। ਸੋ ਇਹ ਸਨ ਠਾਕੁਰ ਪ੍ਰਦੀਪ ਸਿੰਘ ਜੀ ਜਾਂ ਰਾਜਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਮ ਆਦਮੀ ਪਾਰਟੀ ਵਾਸਤੇ ਜਿਹੜੀ ਆ ਸਿਰ ਤੋੜ ਜਿਹੜੀ ਮਿਹਨਤ ਕੀਤੀ ਸੀ। ਉਹਨਾਂ ਦੇ ਅੰਦਰ ਜਿਹੜਾ ਰੋਸ ਇਹ ਹੈਗਾ, ਜਿਹੜਾ ਮੁੱਖ ਕਾਰਨ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਜਿਹੜਾ ਵਾ ਕਾਰਨ ਕੀ ਰਿਹਾ ਵਾ ਸ਼ਮੂਲੀਅਤ ਕਰਨ ਦਾ, ਕਿ ਜਿਨ੍ਹਾਂ ਲੋਕਾਂ ਨੇ ਪਿੰਡ ਪੱਧਰ ਤੇ ਹਲਕਾ ਇੰਚਾਰਜ ਨੇ ਜੋ ਦੀਨਾਨਗਰ ਹਲਕੇ ਦੇ ਨਾਲ ਸੰਬੰਧਿਤ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਹਰਾਉਣ ਵਾਸਤੇ ਅੱਡੀ ਚੋਟੀ ਦਾ ਜਿਹੜਾ ਅੱਡੀਆਂ ਚੁੱਕ ਚੁੱਕ ਕੇ ਜ਼ੋਰ ਲਗਾਇਆ ਸੀ ਤੇ ਉਹਨਾਂ ਲੋਕਾਂ ਨੂੰ ਜਿਹੜੀਆਂ ਨੇ ਨੁਮਾਇੰਦਗੀਆਂ ਦੇ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਮਾਨ ਸਤਿਕਾਰ ਜਿਹੜਾ ਪਿੰਡ ਪੱਧਰ ਤੇ ਦਿੱਤਾ ਜਾ ਰਿਹਾ। ਪਰ ਜਿਨ੍ਹਾਂ ਲੋਕਾਂ ਨੇ ਦਿਨ ਰਾਤ ਇੱਕ ਕਰਕੇ ਸਿਰ ਤੋੜ ਮਿਹਨਤ ਕਰਕੇ ਪਾਰਟੀ ਨੂੰ ਜਿਤਾਉਣ ਵਾਸਤੇ ਜਿਹੜਾ ਵਾ ਹਰ ਹੀਲਾ ਹਲ ਹਰ ਹੜਬਾ ਜਿਹੜਾ ਵਾ ਉਹ ਵਰਤ ਕੇ ਦਿਨ ਰਾਤ ਇੱਕ ਕੀਤਾ ਸੀ, ਉਹਨਾਂ ਲੋਕਾਂ ਨੂੰ ਜਿਹੜਾ ਵਾ ਅੱਖੋਂ ਪਰੋਖੇ ਕਰ ਦਿੱਤਾ ਗਿਆ ਵਾ। ਕਿਤੇ ਨਾ ਕਿਤੇ ਸਵਾਲ ਜਿਹੜੇ ਨੇ ਹਲਕਾ ਇੰਚਾਰਜ ਦੇ ਉੱਪਰ, ਆਮ ਆਦਮੀ ਪਾਰਟੀ ਦੇ ਉੱਪਰ ਜ਼ਰੂਰ ਉੱਠਦੇ ਨੇ ਕਿ ਜੋ ਅਜਿਹੇ ਮੁੱਖ ਚਿਹਰੇ ਸਨ ਜੋ ਦੋ ਹਜ਼ਾਰ ਬਾਈ ਦੇ ਵਿੱਚ ਜਾਂ ਸਮੇਂ-ਸਮੇਂ ਸਿਰ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਹੁੰਦੀਆਂ ਸਨ, ਸਰਗਰਮੀਆਂ ਹੁੰਦੀਆਂ ਸਨ ਤੇ ਸਟੇਜਾਂ ਦੇ ਮੁੱਖ ਬੁਲਾਰੇ ਹੁੰਦੇ ਸਨ, ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੇ ਨਾਲ ਪਰਛਾਵਾਂ ਬਣ ਕੇ ਦਿਨ ਰਾਤ ਚੱਲਦੇ ਸਨ, ਉਹ ਅੱਜ ਮਜਬੂਰ ਹੋ ਗਏ ਨੇ। ਹਲਕਾ ਇੰਚਾਰਜ ਦੀਆਂ ਜਿਹੜੀਆਂ ਨੇ ਇਹ ਕਾਰਵਾਈਆਂ ਨੂੰ ਲੈ ਕੇ, ਹਲਕਾ ਇੰਚਾਰਜ ਦੀਆਂ ਜਿਹੜੀਆਂ ਨੇ ਇਹ ਕਹਿ ਸਕਦੇ ਹਾਂ ਗਤੀਵਿਧੀਆਂ ਨੂੰ ਲੈ ਕੇ, ਪਾਰਟੀ ਵਿਰੋਧੀ ਗਤੀਵਿਧੀਆਂ ਨੂੰ, ਵਲੰਟੀਅਰਾਂ ਦੇ ਵਿਰੁੱਧ ਜਿਹੜੀਆਂ ਗਤੀਵਿਧੀਆਂ ਨੂੰ ਉਹ ਪਾਰਟੀ ਛੱਡਣ ਲਈ ਅੱਜ ਜਿਹੜੇ ਨੇ ਮਜਬੂਰ ਹੋ ਗਏ ਨੇ। ਸੋ ਕਹਿ ਸਕਦੇ ਹਾਂ ਕਿ ਜਿਵੇਂ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਜਿਹੜੀ ਸ਼ਮੂਲੀਅਤ ਹੁੰਦੀ ਹੈ ਤੇ ਹਲਕਾ ਵਿਧਾਇਕਾ ਅਰੁਣਾ ਚੌਧਰੀ ਵੱਲੋਂ ਜਿਹੜਾ ਇਹਨਾਂ ਦਾ ਵਾ ਪੂਰਾ ਮਾਨ ਸਤਿਕਾਰ ਜਿਹੜਾ ਵਾ ਉਹ ਪਾਰਟੀ 'ਚ ਸ਼ਾਮਲ ਹੋਣ ਤੇ ਕੀਤਾ ਜਾਂਦਾ ਵਾ, ਅਸ਼ੋਕ ਚੌਧਰੀ ਵੱਲੋਂ ਵੀ ਮਾਨ ਸਨਮਾਨ ਦਿੱਤਾ ਜਾਂਦਾ ਵਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਬਣਦਾ ਜਿਹੜਾ ਮਾਨ ਸਤਿਕਾਰ ਆ ਉਹ ਦੇਣ ਦੀ ਗੱਲ ਕਹੀ ਗਈ ਹੈ। ਕਹਿ ਸਕਦੇ ਹਾਂ ਕਿ ਜੇਕਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਦੀਨਾਨਗਰ ਹਲਕੇ ਦੇ ਵਿੱਚ ਜਿਹੜੇ ਇਹ ਹਾਲਾਤ ਬਣਦੇ ਜਾ ਰਹੇ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਿਆਸੀ ਤਸਵੀਰ ਹੈ ਦੀਨਾਨਗਰ ਹਲਕੇ ਦੀ ਉਹ ਕਿਹੋ ਜਿਹੀ ਹੋਵੇਗੀ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਝੋਨੇ ਵਾਲੇ ਪਿੰਡ ਨੇ ਜਿਹੜੇ ਉਹ ਪਰਾਲੀਓਂ ਲੱਭ ਜਾਂਦੇ ਨੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਸੰਕੇਤ ਦਿੱਤੇ ਗਏ ਨੇ ਕਿ ਵੱਡੀ ਪੱਧਰ ਦੇ ਉੱਤੇ ਜਿਹੜੇ ਵਲੰਟੀਅਰ ਨੇ ਪਿੰਡ ਪੱਧਰ ਦੇ ਉੱਤੇ ਹਲਕਾ ਇੰਚਾਰਜ ਤੋਂ ਨਿਰਾਸ਼ ਬੈਠੇ ਨੇ, ਉਹ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਰਨ ਵਾਲੇ ਨੇ। ਕਹਿ ਸਕਦੇ ਹਾਂ ਕਿ ਦੀਨਾਨਗਰ ਹਲਕੇ ਦੇ ਵਿੱਚ ਕੱਚੀ ਰੇਤ ਦੀਆਂ ਢੇਰੀਆਂ ਵਾਂਗੂ ਦੀਨਾਨਗਰ ਦੇ ਹਲਕਾ ਇੰਚਾਰਜ ਦੇ ਹੱਥੋਂ ਜਿਹੜੇ ਵਲੰਟੀਅਰ ਨੇ, ਸਮਰਥਕ ਨੇ, ਉਹ ਝੜਨੇ ਸ਼ੁਰੂ ਹੋ ਗਏ ਨੇ। ਸਿਆਣਿਆਂ ਦਾ ਕਥਨ ਇਹ ਵੀ ਆ, ਕਹਿੰਦੇ ਆ ਸੱਸ ਹੋਵੇ ਸਿਆਣੀ ਤੇ ਨੂੰਹ ਲੜੇ ਕਿਉਂ, ਤਵਾ ਹੋਵੇ ਭਾਰਾ ਤੇ ਰੋਟੀ ਸੜੇ ਕਿਉਂ, ਤੇ ਲੀਡਰ ਹੋਵੇ ਜੇਕਰ ਚੰਗਾ ਸੂਝਵਾਨ ਤੇ ਫਿਰ ਸਮਰਥਕ ਨੇ ਜਿਹੜੇ ਵਰਕਰ ਨੇ ਉਹ ਲੀਡਰ ਦੇ ਨਾਲੋਂ ਝੜੇ ਕਿਉਂ। ਸੋ ਕਿਤੇ ਨਾ ਕਿਤੇ ਜਿਹੜੇ ਇਹ ਸਵਾਲ ਨੇ ਹਲਕਾ ਇੰਚਾਰਜ ਦੇ ਉੱਪਰ ਜ਼ਰੂਰ ਉੱਠ ਰਹੇ ਨੇ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜਿਹੜੇ ਸੰਕੇਤ ਨੇ ਆਮ ਆਦਮੀ ਪਾਰਟੀ ਵਾਸਤੇ ਦੀਨਾਨਗਰ ਹਲਕੇ ਤੋਂ ਕੋਈ ਸ਼ੁਭ ਸੰਕੇਤ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ। ਸੋ ਤੁਹਾਨੂੰ ਦੱਸ ਦਈਏ ਕਿ ਜਿਵੇਂ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਵੋਟਾਂ ਨੇ, ਚੋਣਾਂ ਨੇ, ਉਸ ਤੋਂ ਬਾਅਦ ਸਤਾਰਾਂ ਨੂੰ ਨਤੀਜੇ ਨੇ। ਉਹ ਨਤੀਜੇ ਸਾਹਮਣੇ ਕੀ ਆਉਂਦੇ ਨੇ, ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।